ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਸੈਂਟਰ ਸਰਕਾਰ ਮਰਦਾਬਾਦ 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 ਕੀਤੀ ਕਾਲੇ ਕਾਨੂੰਨ ਰੱਦ ਕਰੋ ਰੱਦ ਕਰੋ ਰੱਦ ਕਰੋ ਕੀਤੀ ਕਾਲੇ ਕਾਨੂੰਨ ਰੱਦ ਕਰੋ ਰੱਦ ਕਰੋ ਰੱਦ ਕਰੋ ਸੈਂਟਰ ਸਰਕਾਰ ਮਰਦਾਬਾਦ ਮਰਦਾਬਾਦ ਮਰਦਾਬਾਦ

रद करो र मुरदाबाद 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 खती काले कानून रद करो रो रो पंजाब सरकार मुरदाबाद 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 सेंटर सरकार मुरदाबाद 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 ایک نو رد کرو رد کرو رد کرو ایک نو رد کرو رد کرو رد کرو سینٹر سرکار مرदाबाद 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 سینٹر سرکار مرदाबाद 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 کیا سرکار مرदाबाद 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 کے کام لاج سرکار چمور زندہ باد زندہ باد زندہ باد ਕੇ ਕਾਮਲਾ ਜਨਤਕ ਚਮੋਰਚਾ ਜਿੰਦਾਬਾਦ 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 ਜਿੰਦਾ ਸਰਕਾਰ ਮਰਦਾਬਾਦ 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 ਸੈਂਟਰ ਸਰਕਾਰ ਮਰਦਾਬਾਦ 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 ਕੀਤੀ ਕਾਲੇ ਕਾਨੂੰਨ ਰੱਦ ਕਰੋ ਰੱਦ ਕਰੋ ਰੱਦ ਕਰੋ ਕਾਲੇ ਕਾਨੂੰਨ ਰੱਦ ਕਰੋ ਰੱਦ ਕਰੋ ਰੱਦ ਕਰੋ ਮੈਂ ਹਾਕਮ ਸੰਧਨੀਟਾ ਸੂਬਾਈ ਆਗੂ ਜਲਸਪਲੇ ਸੈਨੀਟੇਸ਼ਨ ਕੰਟਰੈਕਟ ਵਰਕ ਯੂਨੀਅਨ ਪੰਜਾਬ ਅੱਜ ਜਿਸੀ ਠੇਕਾ ਮਲਾਜਪੁਰ ਮੋਰਚਾ ਪੰਜਾਬ ਦੇ ਬੰਦੇ ਥੱਲੇ ਸਮਾਣਾ ਦੇ ਐਸਜੀ ਮੈਡਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਆਗਾ ਉਹ ਦਿੱਤਾ ਹੈ ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ 4 ਦਿਨਾਂ ਤੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹ ਦੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਚੰਡੀਗੜ੍ਹ ਆਪਣੀਆਂ ਮੰਗਾਂ ਨੂੰ ਲੈ ਕੇ ਸੋ ਲਗਾਤਾਰ ਮੋਰਚਾ ਜੱਲਦਾ ਜਿਹਦੇ ਵਿੱਚ ਮੁੱਖ ਤੌਰ ਦੇ ਉੱਪਰ ਸੋ ਨਵੀਂ ਖੇਤੀ ਨੀਤੀ ਨੂੰ ਲੈ ਕੇ ਸੋ ਜਿਹੜਾ ਮੋਰਚਾ ਹੈਗਾ ਉਹ ਲੱਗਾ ਹੋਇਆ ਸੀ ਠੇਕਾ ਮਲਾਜਪੁਰ ਮੋਰਚਾ ਪੰਜਾਬ ਦੇ ਵੱਲੋਂ ਇਸ ਮੋਰਚੇ ਦੇ ਡੱਟਮੀ ਹਮਾਇਤ ਕਰਦੇ ਆਂ ਔਰ ਮੰਗਪੱਤਰ ਦੇ ਜ਼ਰੀਏ ਪੰਜਾਬ ਸਰਕਾਰ ਦੇ ਚੀਜ਼ ਦੀ ਮੰਗ ਕਰ ਜਾਂਗੇ ਜੋ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਇਲੈਕਸ਼ਨ ਤੋਂ ਪਹਿਲਾਂ ਜੋ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀਗਾ ਨਵੇਂ ਕੀਤੇ ਜੀਤੀ ਲੈਣ ਵਾਸਤੇ ਸੋ ਇਹ ਮੰਗ ਰਹੇ ਜੀ ਆਂ ਜਲਦ ਤੋਂ ਜਲ ਪ੍ਰਵਾਨ ਕਰਕੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਮੰਗਾ ਮਸਲੇ ਲੈਣਗੇ ਉਹ ਤੁਰੰਤ ਹੱਲ ਕੀਤੇ ਜਾਣ ਇਸੇ ਦੇ ਸਬੰਧ ਵਿੱਚ ਸੋ ਅੱਜ ਪੂਰੇ ਪੰਜਾਬ ਦੇ ਵਿੱਚ ਅਸੀਂ ਅਰਜੁਨ ਸਾਹਿਬ ਨੂੰ ਜਿਹੜੇ ਮੰਗ ਪੱਤਰ ਨੇਗੇ ਡੀਸੀ ਦਫ਼ਤਰਾਂ ਨੂੰ ਮੰਗ ਪੱਤਰ ਨੇ ਜਿਹੜੇ ਉਹ ਦੱਤੇ ਰੇ ਕਿ ਜੇਕਰ ਇਹ ਮੰਗਾਂ-ਮਸਲੇ ਆ ਦਾ ਸਰਕਾਰ ਹੱਲ ਨਹੀਂ ਕਰਦੀਗੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਵੱਡੇ ਰੂਪ ਦੇ ਵਿੱਚ ਠੇਕਾ ਆਦਤ ਮਜ਼ਦੂਰਾਂ ਕੋਲੋਂ ਠੇਕ ਕੰਮਾਂ ਨੂੰ ਮੋਰਚਾ ਪੰਜਾਬ ਦੇ ਬੰਦਰ ਥੱਲੇ ਵੱਡੇ ਜਿਹੜੇ ਸੰਘਰਸ਼ ਨੇ ਕਿਸਾਨਾਂ ਮਜ਼ਦੂਰਾਂ ਨੂੰ ਨਾਲ ਲੈ ਕੇ ਸਰਕਾਰ ਦੇ ਵਿਰੋਧ ਦੇ ਵਿੱਚ ਵੱਡੇ ਸੰਘਰਸ਼ ਨੇ